ਸੋ ਸਾਡੇ ਨਾਲ, ਜਿਵੇਂ ਕਿ ਸਭ ਨੂੰ ਪਤਾ ਹੈ, Jaswinder Bhalla ਸਾਹਿਬ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ ਸੀ। ਸੋ ਉਹਨਾਂ ਦੇ ਦੋਸਤ ਬਾਲ ਮੁਕੰਦ ਜੀ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਦੇਹਾਂਤ ਹੋ ਗਿਆ, ਅੱਜ ਅੰਤਿਮ ਵਿਦਾਈ ਹੋਣੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਸ਼ੌਕ ਤੇ ਦੁੱਖ ਦੀ ਘੜੀ ਹੈਗੀ ਆ। ਇੰਨਾ ਸ਼ੋਕ ਆ ਸਾਰੇ ਪੰਜਾਬੀਆਂ ਦੁਨੀਆ ਭਰ ਦਾ। ਮੇਰਾ ਜਿਹੜਾ ਫੋਨ ਆ, ਮੇਰਾ ਫੇਸਬੁੱਕ, ਇੰਸਟਾਗ੍ਰਾਮ, ਮੇਰਾ ਸੋਸ਼ਲ ਮੀਡੀਆ ਫਲੱਡ ਹੋਇਆ ਪਿਆ ਲੋਕਾਂ ਦੇ ਸ਼ੋਕ ਸੰਦੇਸ਼ਾਂ ਨਾਲ।
ਜੀ
ਮੈਂ ਪੂਰਾ ਦੇਖ ਨਹੀਂ ਸਕਿਆ, ਕੋਈ ਜਵਾਬ ਵੀ ਨਹੀਂ ਦੇ ਸਕਿਆ, ਪਰ ਮੈਨੂੰ ਲੱਗਦਾ ਕਈ ਦਿਨ ਲੱਗ ਜਾਣਗੇ ਮੈਂ ਜਿੰਨਾ ਉਹਨਾਂ ਦੇ ਸ਼ੋਕ ਸੰਦੇਸ਼ ਜਿਹੜੇ ਆ ਪ੍ਰਾਪਤ ਕਰ ਰਿਹਾ। Jaswinder Bhalla ਇੱਕ ਇੰਡੀਵਿਜੂਅਲ ਨਹੀਂ, ਇੱਕ ਇੰਸਟੀਟਿਊਸ਼ਨ ਸੀ, ਸੰਸਥਾ ਸੀ।
ਜੀ ਹੂੰ
ਉਹਦੀ ਲਿਖਣੀ, ਉਹਦਾ ਜੋ ਸਮਾਜ ਨੂੰ ਦੇਣ ਆ, ਉਹਦਾ ਜੋ ਕਿਰਦਾਰ ਸੀ, ਉਹਨਾਂ ਦੇ ਇੱਕ ਇੱਕ ਡਾਇਲੌਗ ਲੋਕਾਂ ਦੇ ਜ਼ਿਹਨ 'ਚ ਵਸਿਆ ਹੋਇਆ।
ਹੂੰ
ਅੱਜ ਤੁਸੀਂ ਅਖਬਾਰਾਂ ਮੈਂ ਖੋਲ੍ਹੀਆਂ ਦੇਖੀਆਂ, ਫੁੱਲ ਫੁੱਲ ਪੇਜ ਪੂਰੇ ਦੂਜੀਆਂ ਪੰਜਾਬੀ ਦੀਆਂ ਅਖਬਾਰਾਂ ਦੇ ਭਰੇ ਪਏ ਆ।
ਜੀ
ਉੱਥੋਂ ਲੱਗਦਾ ਕਿ ਲੋਕੀ ਕਿੰਨਾ ਪਿਆਰ ਕਰਦੇ ਸੀ। ਤੇ ਮੈਨੂੰ ਲੱਗਦਾ ਕਿ ਉਹ ਦੋਸਤ ਜਿਹਨੇ ਅਠਤਾਲੀ ਸਾਲ ਤੋਂ ਮੈਨੂੰ ਇੰਨਾ ਪਿਆਰ ਦਿੱਤਾ, ਦੁਨੀਆ ਨੇ ਸਾਨੂੰ ਇਹ ਕਹਿਣਾ ਇਹ ਜੋੜੀ ਟੁੱਟਦੀ ਨਹੀਂ, ਇਹ ਜੋੜੀ ਜਿਹੜੇ ਕਲਾਕਾਰ ਵੱਖ ਹੋ ਜਾਂਦੇ ਆ, ਪਰ ਭੱਲਾ ਬਾਲਾ, ਬਾਲਾ ਭੱਲਾ ਵੱਖ ਨਹੀਂ ਕਦੀ ਹੁੰਦੇ ਤੇ ਇੱਕ ਕਿਸੇ ਦੋ ਪਾਸੇ ਬਣ ਕੇ ਵਿਚਰ ਰਹੇ ਆ। ਪਰ ਮੈਨੂੰ ਲੱਗਦਾ ਕਿ ਇਨਸਾਨ ਤਾਂ ਵੱਖ ਨਹੀਂ ਕਰ ਸਕੇ, ਪਰ ਭਗਵਾਨ ਦੇ ਅੱਗੇ ਜ਼ੋਰ।
ਹੂੰ ਜਿਵੇਂ ਮੈਂ ਸੋਸ਼ਲ ਮੀਡੀਆ 'ਤੇ ਦੇਖਿਆ, ਬਹੁਤ ਸਾਰੀਆਂ ਪੁਰਾਣੀਆਂ ਵੀਡੀਓਜ਼ ਵੀ ਉਹਨਾਂ ਦੀਆਂ ਵਾਇਰਲ ਹੋ ਰਹੀਆਂ। ਇੱਕ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਉਹਨਾਂ ਨੂੰ ਸ਼ਰਧਾਂਜਲੀ ਗਈ ਹੈ, ਉਹ ਤਸਵੀਰਾਂ ਤੁਸੀਂ ਵੇਖੀਆਂ ਹੋਣਗੀਆਂ। ਸੋ ਬਹੁਤ ਸਾਰੇ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀਗੇ ਤੇ ਕਹਿੰਦੇ ਵੀ ਵੀ ਪੰਜਾਬੀ ਇੰਡਸਟਰੀ ਦੇ ਇੱਕ ਯੁੱਗ ਦਾ ਅੰਤ ਹੋ ਗਿਆ ਉਹਨਾਂ ਦੇ ਨਾਲ।
ਬਿਨਾਂ ਸ਼ੱਕ ਤੁਸੀਂ ਸਵੇਰਾ ਗਰੁੱਪ ਤੋਂ ਹੈਗੇ ਆ, ਸ਼ਿਵਿੰਦਰ ਜੀ ਨਾਲ ਸਾਡੇ ਜਾਤੀ ਬਹੁਤ ਪਿਆਰ ਆ ਉਹਨਾਂ ਦਾ।
ਜੀ
ਜਦੋਂ ਜਲੰਧਰ ਜਾਣਾ ਅਸੀਂ ਉਹਨਾਂ ਮਿਲ ਕੇ ਆਉਣਾ ਤੇ ਸਾਨੂੰ ਮਤਲਬ ਜੋ ਸਨੇਹ, ਮੁਹੱਬਤ, ਪਿਆਰ ਪੰਜਾਬੀਆਂ ਦਾ ਛਨਕਾਟਾ ਵਾਸਤੇ ਮਿਲਿਆ, ਉਹਦੇ ਸਦਕਾ ਹੀ ਅਸੀਂ ਪੰਜਾਬ ਦੇ ਵਿੱਚ ਜਾਂ ਦੁਨੀਆ 'ਚ ਮਾੜਾ ਮੋਟਾ ਕੁਛ ਕਰ ਪਾਏ ਹਾਂ।
ਜੀ
ਉਹਦੇ ਸਦਕਾ ਹੀ ਇੰਨਾ ਪਿਆਰ ਜਿਹੜਾ ਮਿਲ ਰਿਹਾ ਵਾ। ਤੇ ਅਸੀਂ ਅਠਾਸੀ ਤੋਂ ਲੈ ਕੇ ਸਤਾਨਵੇਂ ਤੱਕ ਜੋੜੀ ਤੌਰ ਤੇ, ਸਤਾਨਵੇਂ ਤੋਂ ਦੋ ਹਜ਼ਾਰ ਅੱਠ ਤੱਕ ਤਿੱਕੜੀ ਤੌਰ ਤੇ, ਪਰ ਨੀਲੂ ਜੀ ਨਾਲ ਸਾਡੇ ਰਲ ਗਏ।
ਜੀ ਹੂੰ ਹੂੰ
ਤਿੰਨਾਂ ਨੇ ਕੋਸ਼ਿਸ਼ ਕੀਤੀ ਇੱਕ ਸਾਰਥਕ ਤੇ ਇੱਕ ਅਰਥ ਭਰਪੂਰ ਕਮੇਡੀ ਦੇਣੀ ਪੰਜਾਬੀਆਂ ਨੂੰ।
ਹੂੰ
ਉਹਦੇ ਵਿੱਚ ਅਸੀਂ ਕਿੰਨਾ ਕਾਮਯਾਬ ਹੋਏ ਹਾਂ, ਉਹ ਅੱਜ ਦਾ ਭੱਲਾ ਜੀ ਦੇ ਯਾਦ 'ਚ ਜਿਹੜੀ ਅੱਜ ਦਾ ਜੋ ਇਕੱਠ ਮੈਂ ਉਮੀਦ ਕਰ ਰਿਹਾ ਉਹ ਦੱਸੇ।
ਸਰ, ਅੱਜ ਅੱਜ ਦੀ ਜੇਕਰ ਗੱਲ ਕੀਤੀ ਜਾਵੇ, ਅੰਤਿਮ ਵਿਦਾਈ ਦੀ ਦਰਸ਼ਨ ਕਦੋਂ ਹੋਈਆਂ?
ਅਸੀਂ ਕੋਸ਼ਿਸ਼ ਕਰਾਂਗੇ ਕਿ ਗਿਆਰਾਂ ਸਾਢੇ ਗਿਆਰਾਂ ਵਜੇ ਅਸੀਂ ਘਰ ਤਿਆਰੀ ਕਰਕੇ ਇੱਕ ਇੱਕ ਘੰਟਾ ਵਾਸਤੇ ਲੋਕਾਂ ਦੇ ਦਰਸ਼ਨਾਂ ਲਈ ਉਹਨਾਂ ਦੀ ਬਾਡੀ ਰੱਖ ਲਈਏ ਤੇ ਉਸ ਤੋਂ ਬਾਰਾਂ ਵਜੇ ਅਸੀਂ ਘਰ ਤੋਂ ਡਿਪਾਰਚਰ ਲਵਾਂਗੇ। ਇੱਕ ਵਜੇ ਸਾਡਾ ਟਾਈਮ ਹੈਗਾ ਵਾ, ਤੇ ਕਿਉਂਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉੱਥੇ ਹੈਗੀ, ਡੀਸੀ ਸਾਹਿਬ, ਮੈਡਮ ਕੋਮਲ ਮਿੱਤਲ ਜੀ, ਐਸਐਸਪੀ ਸਾਹਿਬ ਹਰਮਨ ਜੀ ਔਰ ਪੂਰੀ ਐਡਮਿਨਿਸਟ੍ਰੇਸ਼ਨ, ਸੀਐਮ ਸਾਹਿਬ ਵੀ ਕੱਲ੍ਹ ਆਏ ਸੀਗੇ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਚਿੰਤਾ ਨਾ ਕਰੋ, ਪੂਰਾ ਰੂਟ ਲਾ ਦੇਵਾਂਗੇ।
ਹੂੰ
ਤੇ ਅਸੀਂ ਜਿਹੜਾ ਆਪਣਾ ਰਿਸ਼ਤੇਦਾਰ ਦੋਸਤ ਮਿੱਤਰ ਤੱਕ ਉਮੀਦ ਚੁੱਕ ਰਹੇ ਹਾਂ, ਪਰ ਮੈਨੂੰ ਲੱਗਦਾ ਜਿੱਡੇ ਵੱਡੇ ਉਹ ਸਟਾਰ ਸੀ, ਆਮ ਲੋਕਾਂ ਦਾ ਹਜੂਮ ਜਿਹੜਾ ਉਹ ਪਤਾ ਨਹੀਂ ਕਿੰਨਾ ਹੋਏਗਾ। ਇਸ ਕਰਕੇ ਅਸੀਂ ਥੋੜ੍ਹਾ ਜਿਹਾ ਥੋਟਫੁਲ ਵੀ ਹਾਂ, ਵਰਿਡ ਵੀ ਹਾਂ ਕਿ ਸਾਡਾ ਸਾਰਾ ਜਿਹੜਾ ਯਾਤਰਾ ਉਹ ਠੀਕ ਠਾਕ ਨਿਭਵੇ ਤੇ ਅਸੀਂ ਉਹਨਾਂ ਦੀ ਅੰਤਿਮ ਯਾਤਰਾ ਨੂੰ ਜਿਹੜਾ ਸੁਰੱਖਿਅਤ ਜਾ ਸਕੀਏ।
ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਲਈ, ਧੰਨਵਾਦ।